ਗੱਲਾਂ ਜਿਹੜੀਆਂ ਹੋਣੀਆਂ ਨੇ ਉਹ ਡਰੱਗਸ ਤੇ ਔਰ
ਆਪਾਂ ਸਾਰੇ ਜਾਣਦੇ ਹੀ ਹਾਂ ਵੀ ਇਹ ਸਰਕਾਰ ਦੀ ਮੁਹਿੰਮ ਜਿਹੜੀ ਚੱਲੀ ਹੋਈ ਆ ਤੇ ਇਹਦੇ ਵਿੱਚ ਸਾਡੇ ਡੀਜੀਪੀ ਪੰਜਾਬ ਪੁਲਿਸ ਤੇ ਐਸਐਸਪੀ ਨਾਨਕ ਸਿੰਘ ਜੀ ਦੀਆਂ ਜਿਹੜੀਆਂ ਹਦਾਇਤਾਂ ਦੇ ਤਹਿਤ ਇਹ ਨਸ਼ਿਆਂ ਦਾ ਜਿਹੜਾ ਅਸੀਂ ਜਗ੍ਹਾ ਜਗ੍ਹਾ ਤੇ ਕੈਂਪ ਜਿਹੜੇ ਲਗਾ ਰਹੇ ਹਾਂ, ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਵੀ ਨਸ਼ੇ ਵਰਗੀ ਬਿਮਾਰੀ ਤੋਂ ਦੂਰ ਉਹਨਾਂ ਨੇ ਕਿਵੇਂ ਰਹਿਣਾ ਆ। ਔਰ ਪੁਲਿਸ ਔਰ ਪ੍ਰਸ਼ਾਸਨ ਸਾਰਾ, ਪੰਜਾਬ ਗੌਰਮੈਂਟ ਇਹਦੇ ਵਿੱਚ ਹੈਲਪ ਕਰ ਰਹੀ ਆ। ਇਹਨਾਂ ਨੇ ਰਜਿੰਦਰਾ ਹਸਪੀਟਲ ਦੇ ਵਿੱਚ ਵੀ ਇੱਕ ਸੈਂਟਰ ਬਣਾਇਆ ਹੋਇਆ ਹੈ। ਜਿਹੜੇ ਬੱਚੇ ਜਾਂ ਜਿਹੜੇ ਪਬਲਿਕ ਇਹਦੇ ਨਾਲ ਜੂਝ ਰਹੀ ਆ, ਉਹਨਾਂ ਨੂੰ ਕਿਵੇਂ ਟਰੀਟਮੈਂਟ ਕਰਨਾ ਆ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਇਹੀ ਅਸੀਂ ਕਹਿ ਰਹੇ ਹਾਂ ਵੀ ਵੱਧ ਤੋਂ ਵੱਧ ਜੇ ਇੱਦਾਂ ਦੀ ਬਿਮਾਰੀ ਨਾਲ ਕੋਈ ਬੱਚਾ ਜੂਝ ਰਿਹਾ ਤੇ ਉੱਥੇ ਉਹਨਾਂ ਨੂੰ ਐਡਮਿਟ ਕਰਵਾਇਆ ਜਾਵੇ।
ਹੋਰ ਇਸ ਤੋਂ ਇਲਾਵਾ ਹੋਰ ਕੀ ਕਹਿਣਾ ਚਾਹੁੰਦੇ ਨੌਜਵਾਨ ਪੀੜ੍ਹੀ ਨੂੰ, ਜਿਸ ਤਰ੍ਹਾਂ ਕਿ ਨਾਭਾ ਹਲਕੇ ਦੇ ਵਿੱਚ ਦੋ ਡਰੱਗ ਸਪੌਟ ਵੀ ਨੇ, ਜਿਵੇਂ ਰੋਟੀ ਪੁਲ ਹੋ ਗਿਆ, 40 ਨੰਬਰ ਫਾਟਕ ਹੋ ਗਏ, ਸਮੇਂ ਸਮੇਂ ਤੇ ਕੁੜੀਆਂ
ਤੁਸੀਂ ਦੇਖਿਆ ਹੀ ਹੋਣਾ ਵੀ ਅਸੀਂ 3 ਵੀਕ ਪਹਿਲਾਂ ਵੀ ਇੱਕ ਰੋਟੀ ਪੁਲ ਤੇ ਕਾਫੀ ਵੱਡੀ ਫੋਰਸ ਦੇ ਨਾਲ ਇੱਕ ਰੇਡ ਕੀਤੀ ਸੀ ਤੇ ਉੱਥੋਂ ਸਾਨੂੰ ਰਿਕਵਰੀ ਵੀ ਵਧੀਆ ਹੋਈ ਸੀ। ਤੇ ਕਹਿਣਾ ਮੈਂ ਇਹੀ ਸਾਰਿਆਂ ਨੂੰ ਚਾਹੂੰਗੀ ਵੀ ਜਿਹੜੇ ਵੀ ਇਹ ਕੰਮ ਕਰਦੇ ਆ ਜਾਂ ਇਸ ਕੰਮ ਦੇ ਵਿੱਚ ਹੈਗੇ ਆ, ਉਹ ਇਸ ਕੰਮ ਨੂੰ ਛੱਡ ਦੇਣ, ਕਿਉਂਕਿ ਹੁਣ ਪੁਲਿਸ ਤੇ ਪੰਜਾਬ ਪੁਲਿਸ ਜਿਹੜੀ ਆ ਇਸ ਕੰਮ ਨੂੰ ਲੈ ਕੇ ਸੀਰੀਅਸ ਹੈ।
ਬੇਸਿਕਲੀ ਡਰੱਗਸ ਅਗੇਂਸਟ ਬੱਚਿਆਂ ਨੂੰ ਅਵੇਅਰ ਕਰਨ ਆਏ ਆ ਵੀ ਡਰੱਗਸ ਦੇ ਚੰਗੇ ਮਾੜੇ ਪ੍ਰਭਾਵ ਬਾਰੇ। ਵੈਸੇ ਤਾਂ ਕੋਈ ਚੰਗੇ ਪ੍ਰਭਾਵ ਨਹੀਂ, ਮਤਲਬ ਮਾੜੇ ਪ੍ਰਭਾਵ ਬਾਰੇ ਉਹਨਾਂ ਨੂੰ ਦੱਸਾਂਗੇ, ਅਵੇਅਰ ਕਰਾਂਗੇ ਵੀ ਉਹਨਾਂ ਲਈ ਬੋਥ ਫਿਜ਼ੀਕਲੀ, ਮੈਂਟਲੀ ਇਹ ਕਿੰਨਾ ਹਾਰਮਫੁਲ ਹੈ। ਤੇ ਉਸ ਤੋਂ ਇਲਾਵਾ ਅਸੀਂ ਟ੍ਰੈਫਿਕ ਦੇ ਮੁਲਾਜ਼ਮ ਬੁਲਾਏ ਹੋਏ ਨੇ ਕਿ ਟ੍ਰੈਫਿਕ ਬਾਰੇ ਜਿਹੜੇ ਨਵੇਂ ਰੂਲਸ ਨੇ ਉਹਨਾਂ ਦੇ ਬਾਰੇ ਦੱਸਣਗੇ, ਸਕਦੇ ਹਾਂ ਇਨਵਾਇਰਨਮੈਂਟ ਵਾਸਤੇ ਉਹਦੇ ਕੰਸਰਨ 'ਚ ਗੱਲ ਕਰਾਂਗੇ।
ਸਟੂਡੈਂਟਸ ਨੂੰ ਨਾ ਜੀ ਅਸੀਂ ਡਰੱਗਸ ਦੇ ਰਿਲੇਟਡ ਜਾਗਰੂਕ ਕਰਾਉਣਾ। ਜਿਵੇਂ ਤੁਸੀਂ ਜਾਣਦੇ ਹੋ, ਜਿਹੜੇ ਆਪਣੇ ਸਟੂਡੈਂਟ ਨੇ ਨਵੀਂ ਉਮਰ ਦੇ ਨੇ, ਸਾਰੇ ਸਕੂਲ ਚੋਂ ਨਿਕਲ ਕੇ ਕਾਲਜ 'ਚ ਪੈਰ ਰੱਖਦੇ ਨੇ, ਨਵੇਂ ਬੰਦਿਆਂ ਨੂੰ ਮਿਲਦੇ ਨੇ, ਆਪਣਾ ਫਰੈਂਡ ਸਰਕਲ ਬਣਾਉਂਦੇ ਨੇ ਤੇ ਇਹ ਫਰੈਂਡ ਸਰਕਲ ਦੇ ਵਿੱਚ ਮਾੜੇ ਚੰਗੇ ਅਨਸਰ ਬਹੁਤ ਤਰ੍ਹਾਂ ਦੇ ਹੁੰਦੇ ਨੇ। ਅਸੀਂ ਉਸੇ ਸੰਬੰਧੀ ਇਹਨਾਂ ਨੂੰ ਅਵੇਅਰਨੈਸ ਕਰਨ ਆਏ ਹਾਂ ਵੀ ਜਿਹੜਾ ਮਾੜੇ ਕੰਮ ਆ ਉਹਨਾਂ ਤੋਂ ਦੂਰ ਰਹੋ। ਜਿਹੜਾ ਇਹ ਨਸ਼ਾ ਡਰੱਗਸ ਨੇ, ਸਿੰਥੈਟਿਕ ਨਸ਼ਾ, ਇੱਕ ਵਾਰ ਜਦੋਂ ਬੱਚਾ ਕਰ ਲੇ ਤਾਂ ਉਦੋਂ ਬਾਅਦ ਇਹ ਛੱਡਿਆ ਨਹੀਂ ਜਾਂਦਾ, ਨਸ਼ਾ 'ਚ ਹੀ ਇਹ ਸਮਾ ਜਾਂਦਾ ਅਤੇ ਉਦੋਂ ਬਾਅਦ ਛੱਡਣਾ ਇਹਨੂੰ ਬਹੁਤ ਔਖਾ। ਅਤੇ ਉਸੇ ਰਿਗਾਰਡਿੰਗ ਅਸੀਂ ਵੀ ਜਿਹੜੇ ਮਾੜੇ ਬੰਦੇ ਆ ਨਾ ਉਹਨਾਂ ਤੋਂ ਦੂਰ ਰਹੋ। ਫਰੀ ਟਾਈਮ ਨਾਲ ਆਪਣਾ ਜਿਹੜਾ ਤੁਹਾਡਾ ਹੈਗਾ ਉਹਦੇ 'ਚ ਸਪੋਰਟਸ ਯੂਟੀਲਾਈਜ਼ ਕਰੋ, ਉਹਨੂੰ ਪੜ੍ਹੋ। ਆਉਣ ਵਾਲੇ ਤੁਸੀਂ ਫਿਊਚਰ ਹੋ ਪੰਜਾਬ ਦੇ। ਜੋਬਸ ਜਿਵੇਂ ਸਰਕਾਰ ਇੰਨੀਆਂ ਕੱਢ ਰਹੀ ਹੈ, ਤੁਸੀਂ ਪੜ੍ਹੋ ਉਹਦਾ ਤੇ ਆਪਣਾ ਉਹਦਾ ਬੈਨੀਫਿਟ ਲਓ। ਜਿਹੜੇ ਡਰੱਗਸ ਆ, ਇਹਨਾਂ ਤੋਂ ਦੂਰ ਰਹੋ।
ਬਿਲਕੁਲ, ਕਿੰਨਾ ਕੁ
ਨਸ਼ੇ ਦਾ ਦੇਖੋ ਜੀ, ਸਾਡਾ ਜਿਵੇਂ ਇੱਥੇ ਦੋ ਹੌਟ ਸਪੌਟ ਨੇ ਡਰੱਗ ਰੋਟੀ।
ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਾਡੇ ਸਕੂਲ ਕਾਲਜ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਜੇ ਗੱਲ ਕਰੀਏ ਸੈਮੀਨਾਰ ਬਾਰੇ, ਇਸ ਸੈਮੀਨਾਰ ਵਿੱਚ ਸਾਨੂੰ ਨਸ਼ਿਆਂ ਬਾਰੇ ਦੱਸਿਆ ਗਿਆ, ਸਾਨੂੰ ਟ੍ਰੈਫਿਕ ਨਿਯਮਾਂ ਦੇ ਬਾਰੇ ਦੱਸਿਆ ਗਿਆ, ਸਾਨੂੰ ਵਾਤਾਵਰਨ ਬਾਰੇ ਦੱਸਿਆ ਗਿਆ ਕਿ ਸਾਨੂੰ ਡਰੱਗਸ ਤੋਂ ਕਿਸ ਤਰ੍ਹਾਂ ਬਚਣਾ ਚਾਹੀਦਾ ਹੈ ਅਤੇ ਜਿਹੜੇ ਬੰਦੇ ਡਰੱਗਸ ਕਰ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਜਾਗਰੂਕ ਕਰੀਏ। ਜਿਹੜੇ ਵਿਦਿਆਰਥੀ ਪੜ੍ਹ ਰਹੇ ਨੇ ਕਾਲਜਾਂ 'ਚ, ਸਕੂਲ 'ਚ ਜਾਂ ਹੋਰ ਅਜਿਹੇ ਬੰਦੇ ਜਿਨ੍ਹਾਂ ਨੂੰ ਨਸ਼ਾ ਬਾਰੇ ਜਾਣਕਾਰੀ ਨਹੀਂ ਹੈਗੀ, ਉਹਨਾਂ ਬਾਰੇ ਇਸ ਤਰ੍ਹਾਂ ਦੇ ਕੈਂਪ ਲਗਾਏ ਜਾਣੇ ਚਾਹੀਦੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਂਝ ਕੇਂਦਰ ਦਾ, ਜੋ ਸਾਡੇ ਕਾਲਜ ਵਿੱਚ ਆਏ।
ਸਾਡੇ ਲਈ ਬਹੁਤ ਵਧੀਆ ਸੀ ਅਤੇ ਇਸ 'ਚ ਕੁੜੀਆਂ ਨਸ਼ੇ ਬਾਰੇ ਵੀ ਦੱਸਿਆ ਗਿਆ ਬਹੁਤ ਕੁਛ ਕਿ ਜਿਵੇਂ ਅੱਜ ਦੇ ਯੂਥ ਨੂੰ ਬਚਣਾ ਚਾਹੀਦਾ ਹੈ ਅਤੇ ਇਸ 'ਚ ਗਰਲਸ ਦੀ ਸੇਫਟੀ ਬਾਰੇ ਵੀ ਬਹੁਤ ਕੁਛ ਦੱਸਿਆ ਗਿਆ। ਮੈਮ ਨੇ ਜੋ DSP ma'am ਨੇ ਸਾਨੂੰ ਦੱਸਿਆ ਹੈ, ਵੂਮਨ ਇੰਪਾਵਰਮੈਂਟ ਬਾਰੇ ਵੀ, ਗਰਲ ਸੇਫਟੀ ਸੈੱਲ ਬਾਰੇ ਵੀ ਸਾਨੂੰ ਬਹੁਤ ਕੁਛ ਸਮਝਾਇਆ ਗਿਆ, ਬੈਡ ਟੱਚ ਗੁੱਡ ਟੱਚ ਬਾਰੇ ਵੀ ਬਹੁਤ ਕੁਛ ਦੱਸਿਆ ਗਿਆ। ਅਸੀਂ thank you ਕਰਦੇ ਹਾਂ, ਇਹੋ ਜਿਹੇ ਸੈਮੀਨਾਰ ਬਾਰ ਬਾਰ ਕਰਵਾਉਣੇ ਚਾਹੀਦੇ।